ਹਾਂਜੀ, ਅੱਜ ਅਸੀਂ ਜਿਹੜੀ ਕਿਰਿਆ ਕਰਨ ਜਾ ਰਹੇ ਹਾਂ, ਉਸ ਦਾ ਨਾਮ ਹੈ ਤਾਪ ਦੀ ਸੰਵਹਿਣ, ਤਾਪ ਦੇ ਸੰਚਾਰ ਦੀ ਸੰਵਹਿਣ ਵਿਧੀ ਦਾ ਅਧਿਐਨ ਕਰਨਾ, to study the convection method of transfer of heat. ਸੋ ਇਸ ਕਿਰਿਆ ਨੂੰ ਕਰਨ ਦੇ ਲਈ ਸਾਡੇ ਕੋਲ ਕੁਝ ਸਮਾਨ ਹੈ। ਸਭ ਤੋਂ ਪਹਿਲਾਂ ਸਾਡੇ ਕੋਲ ਟ੍ਰਾਈਪੋਡ ਸਟੈਂਡ, ਇੱਕ ਸਾਡੇ ਕੋਲ ਸਪਿਰਿਟ ਲੈਂਪ ਹੈ, ਇੱਕ ਜਾਲੀ ਹੈ ਸਾਡੇ ਕੋਲ, ਪੋਟਾਸ਼ੀਅਮ ਪਰਮੈਂਗਨੇਟ ਦਾ ਜਿਹੜਾ ਸਾਡਾ ਸਾਲਟ ਹੈ, ਇੱਕ ਕੋਨਿਕਲ ਫਲਾਸਕ ਹੈ, ਗੋਲ ਥੱਲੇ ਵਾਲੀ ਫਲਾਸਕ ਵੀ ਬੋਲਦੇ ਹਨ, ਗੋਲ ਥੱਲੇ ਵਾਲੀ ਫਲਾਸਕ। ਸੋ ਇਹਦੇ ਵਿੱਚ ਆਪਾਂ ਪਾਣੀ ਥੋੜਾ ਲਿਆ ਹੈ, ਇੱਕ ਮਾਚਿਸ ਹੈ ਸਾਡੇ ਕੋਲ, ਇੱਕ ਸਪੈਚੂਲਾ ਹੈ। ਹੁਣ ਅਸੀਂ ਇਸ ਕਿਰਿਆ ਨੂੰ ਕਰਨ ਦੇ ਲਈ ਜਿਹੜਾ ਸਪਿਰਿਟ ਲੈਂਪ ਨੂੰ ਬਾਲਾਂਗੇ। ਸਪਿਰਿਟ ਲੈਂਪ ਦੀ ਆਪਣੀ ਹਾਈਟ ਨੂੰ ਇਸ ਤਰ੍ਹਾਂ ਐਡਜਸਟ ਕਰ ਲੈਣੀ ਹੈ ਤਾਂ ਕਿ ਇਹਦੇ ਟ੍ਰਾਈਪੋਡ ਸਟੈਂਡ ਦੇ ਉੱਪਰਲੇ ਸਿਰੇ ਤੇ ਜਿੱਥੇ ਆਪਾਂ ਫਲਾਸਕ ਨੂੰ ਰੱਖਣਾ ਹੈ, ਇਹਨੂੰ ਹੀਟ ਪ੍ਰੋਪਰ ਮਿਲੇ। ਸੋ ਆਪਾਂ ਇੱਥੇ ਲੱਕੜ ਦੀਆਂ ਗੱਟੀਆਂ ਰੱਖ ਕੇ ਇਹਦੀ ਹਾਈਟ ਐਡਜਸਟ ਕਰ ਲਈ ਹੈ। ਇਹਦੇ ਉੱਤੇ ਜਾਲੀ ਰੱਖਣ ਤੋਂ ਬਾਅਦ ਤੁਸੀਂ ਜਿਹੜਾ ਹੈ ਆਪਣਾ ਇਹ ਕੋਨਿਕਲ ਫਲਾਸਕ ਨੂੰ ਜਿਹੜਾ ਹੈ ਉਹ ਉੱਤੇ ਇਹਦੇ ਰੱਖਣਾ ਹੈ। ਉਸ ਤੋਂ ਬਾਅਦ ਬੇਟਾ, ਅਸੀਂ ਨਾਲ ਹੀ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਪਾਣੀ ਆਪਾਂ ਗਰਮ ਕਰਨ ਲਈ ਰੱਖ ਦਿੱਤਾ ਹੈ। ਸਪੈਚੂਲਾ ਦੀ ਮਦਦ ਨਾਲ ਥੋੜਾ ਜਿਹਾ ਪੋਟਾਸ਼ੀਅਮ ਪਰਮੈਂਗਨੇਟ ਲੈ ਕੇ ਇਸ ਕਾਗਜ਼ ਦੀ ਅਸੀਂ ਇੱਕ ਸਟ੍ਰੋ ਬਣਾਈ ਹੈ। ਸਾਡੇ ਕੋਲ ਅਵੇਲੇਬਲ ਨਹੀਂ ਸੀ ਇਸ ਟਾਈਮ, ਆਪਾਂ ਕਾਗਜ਼ ਦੀ ਸਟ੍ਰੋ ਬਣਾ ਲਈ ਹੈ। ਸਟ੍ਰੋ ਨੂੰ ਕੀ ਕਰਨਾ, ਇਹਦੇ ਵਿੱਚ ਰੱਖਣਾ ਹੈ ਤਾਂ ਕਿ ਸਾਡਾ ਪੋਟਾਸ਼ੀਅਮ ਪਰਮੈਂਗਨੇਟ ਇਹਦੇ ਥੱਲੇ ਤੇ ਆਪਾਂ ਲੈ ਕੇ ਜਾਣਾ ਹੈ, ਇਹਦੇ ਫਲਾਸਕ ਦੇ ਥੱਲੇ ਤੇ, ਔਰ ਇਹ ਜਿਹੜਾ ਪੋਟਾਸ਼ੀਅਮ ਪਰਮੈਂਗਨੇਟ ਦੇ ਥੱਲੇ ਤੇ ਲੈ ਕੇ ਜਾਣਾ ਆ ਪੋਟਾਸ਼ੀਅਮ ਪਰਮੈਂਗਨੇਟ, ਇਹ ਸ਼ੁਰੂ 'ਚ ਹੀ ਡਿਜ਼ੋਲਵ ਨਾ ਹੋਵੇ ਪਾਣੀ 'ਚ, ਥੱਲਿਓਂ ਜਿਹੜਾ ਹੈ ਬੇਸ ਤੋਂ ਡਿਜ਼ੋਲਵ ਹੋਣਾ ਸ਼ੁਰੂ ਹੋਵੇ, ਇਹਦੇ ਬਿਲਕੁਲ ਥੱਲੇ ਦੇ। ਸੋ ਆਪਾਂ ਥੋੜਾ ਜਿਹਾ ਪੋਟਾਸ਼ੀਅਮ ਪਰਮੈਂਗਨੇਟ ਜਿਹੜਾ ਹੈ ਉਹ ਇਹਦੇ 'ਚ ਪਾਉਣਾ ਹੈ, ਬਿਲਕੁਲ ਥੋੜਾ ਲਿਆ ਹੈ। ਸਭ ਤੋਂ ਪਹਿਲਾਂ ਇਹਨੂੰ ਸਟ੍ਰੋ ਜਿਹੜੀ ਬਣਾਈ ਹੈ, ਉਹਨੂੰ ਥੱਲੇ ਰੱਖ ਦੇਣਾ ਹੈ ਇੱਦਾਂ, ਔਰ ਹੁਣ ਤੁਸੀਂ ਇਹਨੂੰ ਇੱਦਾਂ ਇਹਦੇ ਵਿੱਚ ਪਾਓਗੇ। ਦੇਖੋ, ਥੱਲੇ ਬਿਲਕੁਲ ਰਵਾ ਜਿਹੜਾ ਹੈ ਥੱਲੇ ਦਾ, ਦੇਖੋ ਤਾਂ ਨੂੰ ਉੱਠ ਰਿਹਾ ਹੈ ਰਵਾ, ਰਵੇ ਤਾਂ ਨੂੰ ਉੱਠ ਰਹੇ ਹਨ। ਦੇਖੋ, ਥੱਲਿਓਂ ਤਾਂ ਨੂੰ ਉੱਪਰ ਰਵੇ ਉੱਠ ਰਹੇ ਹਨ। ਉਹਦਾ ਰੀਜ਼ਨ ਕੀ ਹੈ ਕਿ ਤੁਸੀਂ ਮੈਨੂੰ ਦੱਸੋ ਬੇਟਾ, ਇਹਦੇ ਵਿੱਚ ਜਿਹੜਾ ਫਲਾਸਕ ਵਿੱਚ ਪਾਣੀ ਗਰਮ ਹੋ ਰਿਹਾ ਹੈ, ਸਭ ਤੋਂ ਪਹਿਲਾਂ ਕਿਹੜੇ ਭਾਗ ਤੇ ਗਰਮ ਹੋ ਰਿਹਾ? ਥੱਲੇ ਭਾਗ ਤੇ ਗਰਮ ਹੋ ਰਿਹਾ ਕਿ ਉਤਲੇ ਤੇ ਹੋ ਰਿਹਾ ਹੈ? ਥੱਲੇ। ਮੀਨਸ ਜਿਹੜਾ ਭਾਗ ਤੇ ਪਾਣੀ ਗਰਮ ਹੋ ਰਿਹਾ ਹੈ ਸਾਡੇ ਕੋਲ, ਉਹ ਪਾਣੀ ਗਰਮ ਹੋ ਕੇ ਉੱਪਰ ਉੱਠ ਰਿਹਾ ਹੈ। ਪਾਣੀ ਸਾਨੂੰ ਉਦਾਂ ਉੱਪਰ ਉੱਠਣਾ ਨਹੀਂ ਦਿਖਣਾ ਸੀ, ਇਸ ਕਰਕੇ ਆਪਾਂ ਪੋਟਾਸ਼ੀਅਮ ਪਰਮੈਂਗਨੇਟ ਦੀ ਮਦਦ ਲਈ, ਉਹ ਰੰਗੀਨ ਹੋਣ ਕਰਕੇ ਦਿਖ ਰਿਹਾ। ਦੇਖੋ, ਉੱਪਰ ਨੂੰ ਜਾ ਰਿਹਾ ਹੈ। ਉਹ ਹੁੰਦਾ ਕੀ ਹੈ ਬੇਟਾ, ਜਿਹੜਾ ਗਰਮ ਪਾਣੀ ਹੈ ਉਹ ਹਲਕਾ ਹੋ ਕੇ ਉੱਪਰ ਉੱਠ ਰਿਹਾ ਹੈ ਤੇ ਠੰਡਾ ਪਾਣੀ ਜਿਹੜਾ ਉੱਪਰੋਂ ਉਹ ਥੱਲੇ ਨੂੰ ਆ ਕੇ ਉਹਦੀ ਜਗ੍ਹਾ ਲੈ ਰਿਹਾ ਹੈ। ਆਲੇ ਦੁਆਲਿਓਂ ਤੇ ਥੱਲਿਓਂ ਜਿਹੜਾ ਉਹਦੇ ਸਾਈਡਾਂ ਤੇ ਪਾਣੀ ਸੀ, ਇਸ ਸਾਈਡ ਔਰ ਉੱਪਰ, ਉਹ ਜਿਹੜਾ ਗਰਮ ਪਾਣੀ ਥੱਲਿਓਂ ਉੱਪਰ ਨੂੰ ਉੱਠ ਗਿਆ ਹਲਕਾ ਹੋਣ ਕਰਕੇ, ਉਹ ਗਰਮ ਠੰਡੇ ਪਾਣੀ ਨੇ ਉਸ ਗਰਮ ਪਾਣੀ ਦੀ ਹਵਾ ਜਗ੍ਹਾ ਲੈ ਲਈ ਥੱਲੇ ਜਾ ਕੇ, ਤੇ ਉਹ ਵੀ ਥੋੜੀ ਦੇਰ ਬਾਅਦ ਗਰਮ ਹੋਣਾ ਸ਼ੁਰੂ ਹੋ ਰਿਹਾ। ਤੁਸੀਂ ਲਗਾਤਾਰ ਦੇਖ ਸਕਦੇ ਹੋ ਰਵੇ ਉੱਪਰ ਉੱਠ ਰਹੇ ਹਨ। ਤੁਸੀਂ ਇੱਥੇ ਫੋਕਸ ਕਰ ਸਕਦੇ ਹੋ। ਦੇਖੋ, ਰਵੇ ਲਗਾਤਾਰ ਉੱਪਰ ਉੱਠ ਰਹੇ ਹਨ।
ਇਹ ਤੁਸੀਂ ਪ੍ਰੋਸੈਸ ਲਗਾਤਾਰ ਉਦੋਂ ਤੱਕ ਦੇਖੋਗੇ ਜਦੋਂ ਤੱਕ ਪੂਰਾ ਦਾ ਪੂਰਾ ਪਾਣੀ ਗਰਮ ਨਹੀਂ ਹੋ ਜਾਂਦਾ, ਠੀਕ ਹੈ। ਗਰਮ ਹੋਇਆ ਪਾਣੀ ਉੱਥੇ ਉੱਠੇਗਾ, ਠੰਡਾ ਪਾਣੀ ਉਹਦੀ ਜਗ੍ਹਾ ਥੱਲੇ ਲਏਗਾ, ਉਹ ਵੀ ਗਰਮ ਹੋ ਕੇ ਉੱਪਰ ਉੱਠੇਗਾ, ਹੋਰ ਠੰਡਾ ਪਾਣੀ ਥੱਲੇ ਜਗ੍ਹਾ ਲਏਗਾ ਉਹਦੀ। ਤੇ ਜਦੋਂ ਪੂਰੇ ਹੀ ਫਲਾਸਕ ਦਾ ਪਾਣੀ ਗਰਮ ਹੋ ਗਿਆ ਤੇ ਇਹ ਮੂਵਮੈਂਟ ਬੰਦ ਹੋ ਜਾਣੀ ਹੈ ਸਾਡੇ ਕੋਲ, ਠੀਕ ਹੈ ਜੀ। ਤੇ ਇਹ ਮੂਵਮੈਂਟ ਬੰਦ ਹੋ ਗਈ, that ਮੀਨ ਸਾਡਾ ਪਾਣੀ ਜਿਹੜਾ ਆ ਉਹ ਸਾਰੇ ਦਾ ਸਾਰਾ ਗਰਮ ਹੋ ਗਿਆ ਹੈ। ਓਕੇ, ਤੁਸੀਂ ਦੇਖ ਸਕਦੇ ਹੋ ਇੱਕ ਵਾਰ ਫੋਕਸ ਕਰਕੇ ਇੱਥੇ। ਉਸ ਤੋਂ ਬਾਅਦ ਅਸੀਂ ਇਹਦੇ ਜਿਹੜਾ ਇਹਦੀ ਐਪਲੀਕੇਸ਼ਨ ਦੀ ਥੋੜੀ ਗੱਲ ਕਰਾਂਗੇ। ਪੋਟਾਸ਼ੀਅਮ ਪਰਮੈਂਗਨੇਟ ਬਹੁਤ ਥੋੜਾ ਪਾਉਣਾ ਹੈ, ਦੋ ਦੋ ਕੁ ਰਵੇ ਪਾਉਣੇ ਹਨ। ਜੇ ਅਸੀਂ ਜ਼ਿਆਦਾ ਪੋਟਾਸ਼ੀਅਮ ਪਰਮੈਂਗਨੇਟ ਪਾਵਾਂਗੇ, ਕੋਈ ਇਹਦੀ ਇਹਦੀ ਕੰਸਨਟ੍ਰੇਸ਼ਨ ਬਹੁਤ ਜ਼ਿਆਦਾ ਹੁੰਦੀ ਆ, ਫਿਰ ਸਾਡਾ ਜਿਹੜਾ ਸੋਲੂਸ਼ਨ ਆ ਪਾਣੀ ਜਿਹੜਾ ਉਹ ਫਟਾਫਟ ਹੀ ਗੂੜਾ ਹੋ ਜਾਣਾ ਤੇ ਸਾਨੂੰ ਇਹਦੀ ਮੂਵਮੈਂਟ ਦਿਖਾਈ ਨਹੀਂ ਦੇਣੀ ਇਹਦੇ ਰਵਿਆਂ ਦੀ ਜਿਹੜੇ ਉੱਪਰ ਉੱਠ ਰਹੇ ਹਨ। ਤੁਸੀਂ ਹਜੇ ਵੀ ਦੇਖ ਸਕਦੇ ਹੋ ਇਹਦੇ ਰਵੇ ਜਿਹੜੇ ਹਨ ਉਹ ਉੱਪਰ ਉੱਠ ਰਹੇ ਹਨ। ਤੇ ਪਾਣੀ ਹਜੇ ਵੀ ਜਿਹੜਾ ਗਰਮ ਹੋ ਰਿਹਾ ਹੈ, ਠੰਡਾ ਪਾਣੀ ਜਿਹੜਾ ਗਰਮ ਪਾਣੀ ਥੱਲੇ ਜਗ੍ਹਾ ਲੈਂਦਾ ਹੈ ਉਹ ਉੱਪਰ ਉੱਠ ਰਿਹਾ ਹੈ, ਹੋਰ ਠੰਡਾ ਪਾਣੀ ਥੱਲੇ ਜਾਂਦਾ ਹੈ, ਗਰਮ ਪਾਣੀ ਜਗ੍ਹਾ ਲੈਂਦਾ ਹੈ। So this is the convection method, ਠੀਕ ਆ। ਸੰਵਹਿਣ ਜਿਹੜੀ ਵਿਧੀ ਹੈ ਤਾਪ ਦੇ ਸੰਚਾਰ ਦੀ, ਇਹ ਸੰਵਹਿਣ ਵਿਧੀ ਹੈ ਬੇਟਾ, ਇਹ ਸੰਵਹਿਣ ਹੋ ਰਿਹਾ ਹੈ। ਆਪਾਂ ਇਸ ਤੋਂ ਪਹਿਲਾਂ ਚਾਲਨ ਵਿਧੀ ਦੀ ਗੱਲ ਕੀਤੀ ਸੀ। ਚਾਲਨ ਵਿਧੀ ਮੀਨਸ ਕੰਡਕਸ਼ਨ ਮੈਥਡ, ਉਹਦੇ ਵਿੱਚ ਉਹ ਠੋਸਾਂ ਵਿੱਚ ਹੁੰਦੀ ਹੈ ਔਰ ਉਹਦੇ 'ਚ ਪਦਾਰਥ ਦੇ ਕਣ ਗਤੀ ਨਹੀਂ ਕਰਦੇ, ਪਰ ਇਸ ਸੰਵਹਿਣ ਵਿਧੀ 'ਚ ਪਦਾਰਥ ਦੇ ਕਣ ਜਿਹੜੇ ਹਨ ਉਹ ਗਤੀ ਕਰ ਰਹੇ ਹਨ। ਇੱਥੇ ਪਦਾਰਥ ਕਿਹੜਾ ਹੈ? ਆਪਾਂ ਕੀ ਲਿਆ ਹੈ ਬੀਕਰ 'ਚ? ਵੀ ਫਲਾਸਕ ਵਿੱਚ ਕੀ ਲਿਆ ਹੈ ਆਪਾਂ? ਪਾਣੀ। ਪਾਣੀ ਪਦਾਰਥ ਹੈ, ਮੁੱਖ ਪਦਾਰਥ ਪਾਣੀ ਹੈ। ਪੋਟਾਸ਼ੀਅਮ ਪਰਮੈਂਗਨੇਟ ਨੂੰ ਸਿਰਫ ਪਾਣੀ ਦੀ ਮੂਵਮੈਂਟ ਦਿਖਾਉਣ ਵਾਸਤੇ ਪਾਇਆ ਆਪਾਂ, ਮੁੱਖ ਪਦਾਰਥ ਪਾਣੀ ਆ। ਸੋ ਪਾਣੀ ਉੱਪਰ ਉੱਠ ਰਿਹਾ ਹੈ, ਸਾਨੂੰ ਪਤਾ ਲੱਗ ਰਿਹਾ ਹੈ, ਇਹਦਾ ਮਤਲਬ ਇਹਦੇ ਵਿੱਚ ਪਦਾਰਥ ਦੇ ਕਣ ਵੀ ਗਤੀ ਕਰਦੇ ਹਨ। ਕੀ ਹੁੰਦਾ ਹੈ ਇਹਦੇ 'ਚ? ਪਦਾਰਥ ਦੇ ਕਣ ਗਤੀ ਕਰਦੇ ਹਨ। ਸੋ ਇਹਦੇ ਐਪਲੀਕੇਸ਼ਨ ਕਿੱਥੇ ਹੈ ਬੇਟਾ? ਤੁਸੀਂ ਜਲ ਸਮੀਰ ਤੇ ਥਲ ਸਮੀਰ ਪੜ੍ਹੇ ਆ। ਦਿਨ ਦੇ ਟਾਈਮ ਤੇ ਕੀ ਹੁੰਦਾ? ਜਿਹੜੇ ਸਮੁੰਦਰੀ ਖੇਤਰ ਹਨ, ਦਿਨ ਦੇ ਟਾਈਮ ਤੇ ਮੰਨ ਲਓ ਸਾਡਾ ਇੱਧਰ ਸਮੁੰਦਰ ਹੈ, ਇੱਧਰ ਸਾਡਾ ਧਰਾ ਮੈਦਾਨੀ ਖੇਤਰ ਹੈ। ਦਿਨ ਦੇ ਟਾਈਮ ਤੇ ਜਿਹੜਾ ਥਲ ਥਲ ਵਾਲਾ ਪਾਸਾ ਹੈ, ਧਰਤੀ ਵਾਲਾ ਪਾਸਾ, ਉਹ ਗਰਮ ਹੁੰਦਾ ਹੈ, ਠੀਕ ਹੈ, ਔਰ ਸਮੁੰਦਰ ਠੰਡਾ ਹੁੰਦਾ ਹੈ। ਜਦੋਂ ਧਰਤੀ ਵਾਲਾ ਪਾਸਾ ਗਰਮ ਹੁੰਦਾ ਹੈ, ਉੱਥੇ ਦੀ ਹਵਾ ਹਲਕੀ ਹੋਣ ਕਰਕੇ ਉੱਪਰ ਉੱਠਦੀ ਹੈ ਤੇ ਜਿਹੜੀ ਜਲ ਵਾਲੇ ਪਾਸਿਓਂ, ਸਾਗਰ ਵਾਲੇ ਪਾਸਿਓਂ, ਜਿਹੜਾ ਸਮੁੰਦਰ ਹੈ ਉਹਦੇ ਵਾਲੇ ਪਾਸਿਓਂ ਠੰਡੀ ਹਵਾ ਉਸ ਧਰਤੀ ਦੀ ਜਿਹੜੀ ਗਰਮ ਹਵਾ ਜਿਹੜੀ ਉੱਪਰ ਉੱਠੀ ਹੈ ਉਹਦੀ ਜਗ੍ਹਾ ਲੈ ਲੈਂਦੀ ਹੈ। ਮੀਨਸ ਸਾਡੇ ਉਦੋਂ ਜਲ ਸਮੀਰ ਵਗਦਾ ਹੈ, ਠੀਕ ਹੈ, ਸੀ ਬਰੀਜ਼, ਜਲ ਸਮੀਰ ਵਗਦਾ ਹੈ। ਮੀਨਸ ਸਾਡੇ ਸਾਗਰ ਵਾਲੇ ਪਾਸਿਓਂ, ਸਮੁੰਦਰ ਵਾਲੇ ਪਾਸਿਓਂ, ਜਲ ਵਾਲੇ ਪਾਸਿਓਂ ਜਿਹੜੀ ਹੈ ਉਹ ਹਵਾਵਾਂ ਵਗਦੀਆਂ ਹਨ, ਠੰਡੀਆਂ ਹਵਾਵਾਂ। ਰਾਤ ਨੂੰ ਉਲਟ ਹੋ ਜਾਂਦਾ ਹੈ। ਰਾਤ ਨੂੰ ਧਰਤੀ ਵਾਲਾ ਪਾਸਾ ਜਿਹੜਾ ਹੈ ਉਹ ਠੰਡਾ ਹੁੰਦਾ ਹੈ, ਸਾਗਰ ਵਾਲਾ ਪਾਸਾ, ਸਮੁੰਦਰ ਵਾਲਾ ਪਾਸਾ ਗਰਮ ਹੁੰਦਾ ਹੈ। ਸੋ ਗਰਮ ਸਮੁੰਦਰ ਵਾਲਾ ਹਵਾ ਜਿਹੜੀ ਗਰਮ ਹੈ ਉੱਪਰ ਉੱਠਦੀ ਹੈ ਤੇ ਧਰਤੀ ਦੀ ਹਵਾ ਜਿਹੜੀ ਹੈ ਉਹ ਸਮੁੰਦਰ ਵੱਲ ਨੂੰ ਵਗਦੀ ਹੈ, ਠੰਡੀ ਹਵਾ ਉਹ ਜਗ੍ਹਾ ਲੈਂਦੀ ਹੈ। ਫਾਈਨ। ਉੱਤੇ ਰਾਤ ਨੂੰ ਕੀ ਵਗਦਾ ਹੈ? ਥਲ ਸਮੀਰ। ਰਾਤ ਨੂੰ ਕੀ ਵਗਦਾ ਹੈ? ਥਲ ਸਮੀਰ। ਥਲ ਸਮੀਰ ਮੀਨਸ ਲੈਂਡ ਬਰੀਜ਼, ਠੀਕ ਹੈ। ਸੋ ਇਹ ਉਹਦੀ ਐਪਲੀਕੇਸ਼ਨ ਹਨ। ਓਕੇ, ਸੋ ਇਹ ਤੋਂ ਆਪਾਂ ਇਹ ਸਿੱਟਾ ਕੱਢਿਆ ਤਾਪ ਦੀ ਤਾਪ ਦੇ ਸੰਚਾਰ ਦੀ ਸੰਵਹਿਣ ਵਿਧੀ ਤੋਂ ਕਿ ਪਾਰਟੀਕਲ ਜਿਹੜੇ ਹਨ ਉਹ ਕਣ ਜਿਹੜੇ ਹਨ ਉਹ ਗਤੀ ਕਰਦੇ ਹਨ ਔਰ ਜਿਹੜੀ ਗਰਮ ਕਣ ਉੱਪਰ ਉੱਠਦੇ ਹਨ ਤੇ ਠੰਡੇ ਜਿਹੜੇ ਕਣ ਹਨ ਜਾਂ ਹਵਾਵਾਂ ਹਨ, ਜਿਹੜੇ ਵੀ ਹਨ, ਉਹ ਉਹਦੀ ਜਗ੍ਹਾ ਲੈਂਦੀ ਹੈ। ਔਰ ਗੈਸਾਂ ਵਿੱਚ ਵੀ ਇਹ ਵਿਧੀ ਹੀ ਵਿਧੀ ਲਾਗੂ ਹੁੰਦੀ ਹੈ, ਗੈਸਾਂ ਵਿੱਚ ਵੀ ਇਹ ਵਿਧੀ ਲਾਗੀ ਲਾਗੂ ਹੁੰਦੀ ਹੈ। ਧੰਨਵਾਦ।